बगैर 2 लाख से ज्यादा वोटों से जिताकर पार्लियामेंट, एक दो बातें करने दीजिए प्लीज।
एक बात कह के खत्म करिए।
प्लीज देखिए, बात तो सुनिए, मैं भी तिहाड़ जा रहा हूँ, ये घर जा रहे हैं अपने। रहम तो कीजिए मुझ पर, भूख हड़ताल पे हूँ सुबह से, कुछ तो रहम कीजिए, बोलने तो दीजिए। सब आपकी देशभक्ति हमने देखी, जब वंदे मातरम पर डिबेट था, कोई नहीं था यहाँ पर। हमें आप क्लास में बिठा के रखते हैं, भाग जाते हैं।
हुकूमत से भी सवालात आ गए,
अब्दुल गनी लोन, यासीन मलिक, उन सबको तशद्दुद किया, उनके मुंह में उबलते आलू डाल दिए। वो सबसे बड़ा एंटी नेशनल एक्ट था, उसकी वजह से लोग वहां पर मिलिटेंट बने। सिंगल मेंबर्स को 10-10 मिनट दिए, give me 1 minute at least. Don't do
ਅੱਜ ਆਪਾਂ ਗੱਲ ਕਰਾਂਗੇ ਜੰਮੂ ਕਸ਼ਮੀਰ ਤੋਂ ਮੈਂਬਰ ਆਫ ਪਾਰਲੀਮੈਂਟ ਇੰਜੀਨੀਅਰ ਰਸ਼ੀਦ ਦੀ, ਨਾਲ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ, ਜੋ ਕਿ ਮੈਂਬਰ ਪਾਰਲੀਮੈਂਟ ਹੈ ਖਡੂਰ ਸਾਹਿਬ ਸੀਟ ਤੋਂ। ਹੁਣ ਆ ਵੀਡੀਓ ਚੱਲ ਰਹੀ ਸੀ, ਤੁਸੀਂ ਅੱਗੇ ਸੁਣੀ ਹੈ, ਉਹ ਹੈਗੀ ਇੰਜੀਨੀਅਰ ਰਸ਼ੀਦ ਦੀ, ਜੋ ਕਿ ਸੰਸਦ ਦੇ ਵਿੱਚ ਬੋਲ ਰਿਹਾ ਹੈ। ਉਹ ਸਿੱਧਾ ਤਿਹਾੜ ਜੇਲ੍ਹ ਤੋਂ ਆਂਦਾ ਹੈ ਤੇ ਉਹਨੇ ਸਿੱਧਾ ਹੀ ਵਾਪਸੀ ਤਿਹਾੜ ਜੇਲ੍ਹ ਜਾਣਾ ਹੁੰਦਾ। ਤੁਸੀਂ ਸੁਣਿਆ ਹੋਣਾ ਵੀਡੀਓ ਦੇ ਵਿੱਚ ਉਹ ਕਹਿ ਰਿਹਾ ਵੀ ਮੈਨੂੰ 2 ਮਿੰਟ ਦਾ ਸਮਾਂ ਵੱਧ ਦਿਓ ਵੀ ਮੈਂ ਤਿਹਾੜ ਜਾਣਾ ਹੈ ਵਾਪਸ। ਇੰਜੀਨੀਅਰ ਰਸ਼ੀਦ ਕੌਣ ਹੈ? ਜਿਹੜਾ ਇੰਜੀਨੀਅਰ ਰਸ਼ੀਦ ਹੈ, ਉਹ BSc science ਹੈ, ਪੜ੍ਹਿਆ ਲਿਖਿਆ ਵਿਅਕਤੀ ਹੈ। ਉਹਨੇ BSc science ਕੀਤੀ ਹੋਈ ਹੈ, ਬਾਅਦ ਚੋਂ ਉਹਨੇ ਇੰਜੀਨੀਅਰਿੰਗ ਦਾ ਡਿਪਲੋਮਾ ਵੀ ਕੀਤਾ ਹੈ ਉਸ ਬੰਦੇ ਨੇ। ਉਹ ਜੇਲ੍ਹ 'ਚ ਫਿਰ ਕਿਵੇਂ ਆ ਜਾਂਦਾ ਇੰਨਾ ਪੜ੍ਹਿਆ ਲਿਖਿਆ ਬੰਦਾ? ਉਹਦੇ ਆਪਾਂ ਤੁਹਾਨੂੰ ਹਲਕੀ ਜੀ ਛੋਟੀ ਜੀ ਗੱਲ ਕਰਦੇ ਹਾਂ। 2017 ਦੇ ਵਿੱਚ ਟੈਰਰ ਫੰਡਿੰਗ ਦੇ ਮਾਮਲੇ ਦੇ ਵਿੱਚ, ਟੈਰਰ ਫੰਡਿੰਗ ਮਤਲਬ ਅੱਤਵਾਦੀਆਂ ਨੂੰ ਪੈਸੇ ਦੇਣ ਦੇ ਮਾਮਲੇ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਜਿਹੜੀ ਗ੍ਰਿਫਤਾਰ ਕੌਣ ਕਰਦੀ ਹੈ? NIA, National Investigation Agency, NIA, ਜਿਹਨੇ ਭਾਈ ਅੰਮ੍ਰਿਤਪਾਲ ਨੂੰ ਵੀ ਗ੍ਰਿਫਤਾਰ ਕੀਤਾ ਹੈ। ਤੇ ਉਹਦੇ ਉੱਤੇ ਯੂਆਪਾ ਲਾਇਆ ਜਾਂਦਾ ਹੈ। ਯੂਆਪਾ ਕਾਨੂੰਨ ਦਾ ਤੁਹਾਨੂੰ ਯਾਦ ਹੋਣਾ, ਸੁਖਪਾਲ ਸਿੰਘ ਖਹਿਰਾ ਨੇ ਵੀ ਬਹੁਤ ਵਿਰੋਧ ਕੀਤਾ ਸੀ ਵੀ ਸਾਡੇ ਪੰਜਾਬ ਦੇ ਕਈ ਨੌਜਵਾਨਾਂ ਨੂੰ ਚੱਕ ਕੇ ਸਰਕਾਰ ਨੇ ਯੂਆਪਾ ਦੇ ਤਹਿਤ ਬੰਦ ਕਰਤਾ। ਯੂਆਪਾ ਜਿਹਦੇ ਉੱਤੇ ਲੱਗ ਜੇ, 1 ਸਾਲ ਲਈ ਉਹਦੀ ਜ਼ਮਾਨਤ ਨਹੀਂ ਹੋ ਸਕਦੀ, ਕੋਈ ਗੱਲਬਾਤ ਨਹੀਂ ਤੁਰ ਸਕਦੀ, ਭਾਵੇਂ ਉਹਨੂੰ ਕੋਰਟ 'ਚ ਪੇਸ਼ ਕਰੋ ਨਾ ਕਰੋ, 1 ਸਾਲ ਲਈ ਉਹ ਬੰਦਾ ਬੰਨਿਆ ਗਿਆ। ਯੂਆਪਾ ਲੱਗਦਾ ਕਿਉਂ ਹੈ? ਅੱਤਵਾਦੀਆਂ ਦੀ ਮਦਦ ਕਰਨ ਦੇ ਸਿਲਸਿਲੇ 'ਚ ਜਾਂ ਕੋਈ ਅੱਤਵਾਦੀ ਜਿਹੜੀ ਸਮੱਗਰੀ ਰੱਖਣ ਦੇ ਸਿਲਸਿਲੇ ਦੇ ਵਿੱਚ। ਉਸੇ ਤਰ੍ਹਾਂ ਟੈਰਰ ਫੰਡਿੰਗ ਦੇ ਮਾਮਲੇ ਦੇ ਵਿੱਚ ਇੰਜੀਨੀਅਰ ਰਸ਼ੀਦ ਨੂੰ ਫੜਿਆ ਜਾਂਦਾ ਹੈ। ਅੱਜ ਦੇ ਸਮੇਂ ਦੇ ਵਿੱਚ ਉਹ ਤਿਹਾੜ ਜੇਲ੍ਹ ਦੇ ਵਿੱਚ ਹੈ। ਮਤਲਬ ਉਹ 9 ਅਗਸਤ 2019 ਨੂੰ ਉਹਨੂੰ ਤਿਹਾੜ ਦੇ ਵਿੱਚ ਸ਼ਿਫਟ ਕਰਤਾ ਜਾਂਦਾ ਹੈ। ਫੜਿਆ ਕਦੋਂ ਜਾਂਦਾ ਹੈ? 2017 ਦੇ ਵਿੱਚ। 2 ਸਾਲ ਉਹ ਉੱਤੇ ਬਾਰਾਮੂਲਾ ਰਹਿੰਦਾ ਹੈ, ਉਸ ਤੋਂ ਬਾਅਦ ਉਹਨੂੰ ਤਿਹਾੜ ਨੂੰ ਸ਼ਿਫਟ ਕਰ ਦਿੱਤਾ ਜਾਂਦਾ ਹੈ, ਮਤਲਬ 9 ਅਗਸਤ 2019 ਨੂੰ। ਜਿਹੜਾ ਗੱਲ ਇਹ ਹੈ ਵੀ ਉਹ ਪਹਿਲਾਂ ਬਾਰਾਮੂਲਾ ਜੇਲ੍ਹ 'ਚ ਕੱਟਦਾ ਹੈ, ਹੁਣ ਉਹ ਇਸ ਤੋਂ ਬਾਅਦ ਤਿਹਾੜ 'ਚ ਆ ਗਿਆ। ਪਰ ਗੱਲ ਇਹ ਵੀ ਕਸੂਰ ਇਹ ਹੈ ਵੀ ਉਹ ਇੱਕ ਪੋਲੀਟੀਕਲ ਲੀਡਰ ਹੈ, ਉਹ ਜੰਮੂ ਕਸ਼ਮੀਰ ਦੇ ਲੋਕਾਂ ਦੀ ਆਵਾਮ ਦੀ ਆਵਾਜ਼ ਚੱਕਦਾ ਹੈ।
ਉਹ ਲੋਕਾਂ ਦੇ ਮੂਹਰੇ ਦੱਸਦਾ ਹੈ ਵੀ ਕੀ ਗਲਤ ਹੈ, ਕੀ ਸਹੀ ਹੈ। ਇਸ ਵਾਰ ਉਹ ਜੇਲ੍ਹ ਚੋਂ ਬੈਠਾ ਬੈਠਾ ਇਲੈਕਸ਼ਨ ਲੜਦਾ ਹੈ। ਤਕਰੀਬਨ ਉਹਦਾ ਕਹਿਣ ਦਾ ਤੁਸੀਂ ਵੀਡੀਓ ਸੁਣਿਆ ਹੋਣਾ ਵੀ 1 ਰੁਪਇਆ ਲਾਏ ਬਿਨਾ ਉਹ 2 ਲੱਖ ਵੱਧ ਵੋਟਾਂ ਤੋਂ ਜਿੱਤਦਾ ਹੈ ਤੇ ਉਹਨੂੰ ਪੈਰੋਲ ਮਿਲ ਜਾਂਦੀ ਹੈ ਸੰਸਦ ਦੀ ਜਿਹੜੀ ਕਾਰਵਾਈ ਅਟੈਂਡ ਕਰਨ ਵਾਸਤੇ। ਕਿਉਂ ਮਿਲਦੀ ਹੈ? ਸੰਸਦ ਦੀ ਕਾਰਵਾਈ ਅਟੈਂਡ ਕਰਨ ਵਾਸਤੇ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੂੰ ਵੀ NIA ਗ੍ਰਿਫਤਾਰ ਕਰਦੀ ਹੈ, ਪਰ ਉਹਨਾਂ ਦੇ ਉੱਤੇ ਲਾਇਆ ਜਾਂਦਾ NSA, national security act. ਦੋਵਾਂ ਦੇ ਵਿੱਚ ਜਿਹੜਾ ਫਰਕ ਇਹ ਹੈ, NSA ਜਿਹੜਾ ਸਖਤ ਕਾਨੂੰਨ ਹੈ ਵੀ ਭਾਵ ਦੇਸ਼ ਦੇ ਨਾਲ ਵੀ ਦੇਸ਼ ਨੂੰ ਇਸ ਬੰਦੇ ਤੋਂ ਖਤਰਾ ਹੈ ਵੀ ਇਹ ਬੰਦਾ ਦੇਸ਼ ਨਾਲ ਗੱਦਾਰੀ ਕਰ ਸਕਦਾ ਹੈ, ਉਹਦੇ ਤਹਿਤ NSA ਲਾ ਕੇ ਅੰਦਰ ਕਰ ਦਿੱਤਾ ਜਾਂਦਾ ਹੈ ਤੇ 12 ਮਹੀਨੇ ਲਈ ਉਹਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਸਕਦੀ, ਨਾ ਹੀ ਜ਼ਮਾਨਤ ਅਪਲਾਈ ਕੀਤੀ ਜਾ ਸਕਦੀ ਹੈ। ਜਿਵੇਂ ਇੰਜੀਨੀਅਰ ਰਸ਼ੀਦ ਨੂੰ ਪੈਰੋਲ ਮਿਲੀ, ਪੰਜਾਬ ਸਰਕਾਰ ਨੇ, ਮਤਲਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਹੋਮ ਮਿਨਿਸਟਰੀ ਨੂੰ ਲਿਖਿਆ ਵੀ ਸੰਸਦ ਦਾ ਸਰਦ ਰੁੱਤ ਇਜਲਾਸ ਅਟੈਂਡ ਕਰਨ ਵਾਸਤੇ ਸਾਨੂੰ ਪੈਰੋਲ ਦਿੱਤੀ ਜਾਏ, ਪਰ ਹੋਮ ਮਿਨਿਸਟਰੀ ਦਾ ਤਰਕ ਹੈ ਵੀ ਪੰਜਾਬ ਸਰਕਾਰ ਨੂੰ ਜਦ ਲਿਖ ਕੇ ਭੇਜਿਆ ਗਿਆ ਵੀ ਇਹਨਾਂ ਨੂੰ ਪੈਰੋਲ ਦਿੱਤੀ ਜਾਏ, ਤਾਂ ਪੰਜਾਬ ਸਰਕਾਰ ਨੇ ਉਸ ਗੱਲ ਨੂੰ ਨਾ ਕਰਤਾ, ਨਕਾਰਤਾ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪੰਜਾਬ ਆਉਣ ਨਾਲ ਪੰਜਾਬ ਦੇ ਮਾਹੌਲ ਦਾ ਖਰਾਬ ਹੋਣ ਦਾ ਡਰ ਹੈ, ਪੰਜਾਬ ਦੇ ਵਿੱਚ ਫਿਰਕੂਵਾਦ ਵਧੇਗਾ, ਪੰਜਾਬ ਦੇ ਵਿੱਚ ਦੰਗੇ ਹੋਣ ਦੀ ਆਸ਼ੰਕਾ ਹੈ। ਮੈਨੂੰ ਇਹ ਸਮਝ ਨਹੀਂ ਆਂਦਾ ਵੀ ਇੱਕ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ ਦੇ ਪੰਜਾਬ ਆਉਣ ਨਾਲ ਕਿਵੇਂ ਦੰਗੇ ਹੋ ਜਾਣਗੇ। ਦੂਜੀ ਗੱਲ ਹੈ, ਹੋਮ ਮਿਨਿਸਟਰੀ ਦਾ ਵੀ ਇੱਕ ਬਹਾਨਾ ਹੈ ਵੀ ਜਿਹੜਾ ਸਰਦ ਰੁੱਤ ਇਜਲਾਸ ਹੈ ਉਹ ਦਿੱਲੀ ਵਿਖੇ ਹੁੰਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਡਿਬਰੂਗੜ੍ਹ ਦੀ ਜੇਲ੍ਹ ਅਸਾਮ ਵਿਖੇ ਬੰਦ ਹੈ, ਉਹਨਾਂ ਨੇ ਸਿੱਧਾ ਦਿੱਲੀ ਆਣਾ ਸੀ, ਦਿੱਲੀ ਤੋਂ ਅਟੈਂਡ ਕਰਕੇ ਵਾਪਸ ਚਲੇ ਜਾਣਾ ਸੀ। ਜਿਵੇਂ ਇੰਜੀਨੀਅਰ ਰਸ਼ੀਦ ਨੇ ਆਪਣੇ ਲੋਕਾਂ ਦੀ ਗੱਲ ਚੱਕੀ ਵੀ ਸਾਡੇ ਨਾਲ ਜਿਹੜਾ ਅੱਤਵਾਦ, ਅਸੀਂ ਅੱਤਵਾਦੀ ਨਹੀਂ ਆ, ਸਾਡੇ ਉੱਤੇ ਤਸ਼ੱਦਦ ਕੀਤਾ ਗਿਆ, ਸਾਡੇ ਮੂੰਹਾਂ ਦੇ ਵਿੱਚ ਗਰਮ-ਗਰਮ ਉਬਲਦੇ ਆਲੂ ਪਾਏ ਗਏ, ਸਾਨੂੰ ਕੁੱਟਿਆ ਗਿਆ, ਨਹੁੰ ਪੁੱਟੇ ਗਏ, ਅਸੀਂ ਤਾਂ ਕਰਕੇ ਆਜ਼ਾਦੀ ਦਾ ਸੰਘਰਸ਼ ਲੜਦੇ ਹਾਂ ਤੇ ਸਾਨੂੰ ਤੁਸੀਂ ਅੱਤਵਾਦੀ ਬਣਾਤਾ। ਉਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਸਿੱਖ ਰਾਜ ਦੀ ਗੱਲ ਕਰਦੇ ਆ, ਨੌਜਵਾਨਾਂ ਨੂੰ ਅੰਮ੍ਰਿਤ ਛਕਾ ਰਹੇ ਸੀਗੇ, ਉਹਨਾਂ ਨੂੰ NSA ਦੇ ਤਹਿਤ ਬੰਦ ਕਰਕੇ ਜੇਲ੍ਹ 'ਚ ਪਾ ਦਿੱਤਾ ਗਿਆ ਤੇ ਪੰਜਾਬ ਸਰਕਾਰ ਦੇ ਜਿਹੜੇ ਆਦੇਸ਼ਾਂ ਦੇ ਉੱਤੇ ਉਹਨਾਂ ਨੂੰ ਪੈਰੋਲ ਨਹੀਂ ਮਿਲੀ। ਪਰ ਇਹਦੇ ਵਿੱਚ ਸਰਾਸਰ ਗੱਲ ਇਹ ਹੈ ਵੀ ਸੈਂਟਰ ਸਰਕਾਰ ਦੀ ਇੱਕ ਜੇ ਲਾ ਕੇ ਚੱਲੋ ਵੀ ਉਹਨਾਂ ਦਾ ਵਿਚਾਰ ਹੀ ਸੀ ਵੀ ਪੈਰੋਲ ਦੇਣੀ ਨਹੀਂ, ਜਿਵੇਂ ਕਹਿ ਲਓ ਵੀ ਰਲੀ ਮਿਲੀ ਗੱਲ ਸੀ ਦੋਵਾਂ ਦੀ, ਕਿਉਂਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਜੋ 2 ਲੱਖ ਵੋਟਾਂ ਨਾਲ ਜਿੱਤਦਾ ਹੈ, ਉਹ ਇੱਕ ਨੂੰ ਮਿਲ ਜਾਂਦੀ ਹੈ। ਸੇਮ ਹੀ 19 ਕੁ ਵੋਟਾਂ ਨਾਲ ਇੱਕ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਜਿੱਤਦਾ ਹੈ, ਉਹਨੂੰ ਨਹੀਂ ਮਿਲਦੀ। ਪਰ ਇਸ ਗੱਲ ਦੇ ਵਿੱਚ ਦੇਖੋ, ਦੋ ਬੰਦੇ ਇਲੈਕਸ਼ਨਾਂ ਲੜਦੇ ਆ ਪੰਜਾਬ ਦੇ ਵਿੱਚ ਜੋ ਕਿ ਆਜ਼ਾਦ ਤੌਰ ਤੇ ਜਿੱਤਦੇ ਆ, ਭਾਈ ਸਰਬਜੀਤ ਸਿੰਘ ਖਾਲਸਾ, ਜਿਵੇਂ ਇੰਜੀਨੀਅਰ ਰਸ਼ੀਦ ਨੇ ਆਪਣੀ ਗੱਲ ਚੱਕੀ, ਕੀ ਕਦੇ ਭਾਈ ਸਰਬਜੀਤ ਸਿੰਘ ਖਾਲਸਾ ਨੇ ਉਵੇਂ ਗੱਲ ਚੱਕੀ ਵੀ ਭਾਈ ਅੰਮ੍ਰਿਤਪਾਲ ਦੇ ਉੱਤੇ ਇਦਾਂ ਤਸ਼ੱਦਦ ਹੋ ਰਿਹਾ, ਉਹਨੂੰ ਪੈਰੋਲ ਨਹੀਂ ਦਿੱਤੀ ਜਾ ਰਹੀ? ਉਹ ਇੰਜੀਨੀਅਰ ਰਸ਼ੀਦ ਦਾ ਐਗਜ਼ਾਮਪਲ ਦੇ ਕੇ ਗੱਲ ਕਰ ਸਕਦੇ ਆ। ਜਿਵੇਂ ਟੁੱਟ ਟੁੱਟ ਕੇ ਉੱਚੀ ਉੱਚੀ ਇੰਜੀਨੀਅਰ ਰਸ਼ੀਦ ਬੋਲਦਾ ਹੈ, ਭਾਈ ਸਰਬਜੀਤ ਸਿੰਘ ਖਾਲਸਾ ਨੂੰ ਉਵੇਂ ਗੱਲ ਚੱਕਣੀ ਚਾਹੀਦੀ ਹੈ ਵੀ ਸਾਡੇ ਬੰਦੀ ਸਿੰਘ ਤਾਂ ਅੰਦਰ ਸੀਗੇ ਹੀ ਸੀਗੇ। ਬੀਜੇਪੀ ਇੱਕ ਪਾਸੇ ਕਹਿੰਦੀ ਅਸੀਂ ਬੰਦੀ ਸਿੰਘ ਰਿਹਾ ਕਰ ਦਾਂਗੇ, ਬੰਦੀ ਸਿੰਘਾਂ ਨੂੰ ਤਾਂ ਕਿਹਨੇ ਰਿਹਾ ਕਰਨਾ ਹੈ? ਇਹਨਾਂ ਨੇ ਨਵੇਂ ਮੁੰਡੇ ਚੱਕ ਕੇ ਬੰਦੀ ਸਿੰਘ ਬਣਾਤੇ। ਪਰ ਸਰਬਜੀਤ ਸਿੰਘ ਖਾਲਸਾ ਨੂੰ ਅਸੀਂ ਕਦੇ ਬੋਲਦੇ ਹੋਏ ਸੁਣਿਆ ਹੀ ਨਹੀਂ। ਇੱਕ ਦਿਨ ਪਿੱਛੇ ਜੇ ਉਹਨਾਂ ਨੇ ਵੀਡੀਓ ਪਾਈ ਹੈ ਵੀ ਉਹ ਸਮਾਂ ਮੰਗ ਰਹੇ ਹੱਥ ਖੜਾ ਕਰਕੇ, ਤੇ ਉਹਨਾਂ ਨੂੰ ਸਮਾਂ ਨਹੀਂ ਦਿੱਤਾ ਜਾ ਰਿਹਾ। ਵੀ ਭਾਈ ਜਿਹਨੇ ਬੋਲਣਾ ਉਹ ਸੰਸਦ ਦੇ ਬਾਹਰ ਖੜ ਕੇ ਬੋਲ ਸਕਦਾ ਹੈ। ਰਿਪੋਰਟਰਾਂ ਦੇ ਮੇਨ ਗੱਲ ਤਾਂ ਤੁਹਾਡੀ ਲੋਕਾਂ ਤੱਕ ਗੱਲ ਪਹੁੰਚਾਣੀ ਹੈ। ਜੇ ਲੋਕਾਂ ਤੱਕ ਗੱਲ ਪਹੁੰਚੂਗੀ, ਲੋਕ ਪ੍ਰੈਸ਼ਰ ਕ੍ਰੀਏਟ ਕਰਨਗੇ, ਸਰਕਾਰਾਂ ਆਪੇ ਕੰਮ ਕਰਨਗੀਆਂ। ਤੁਸੀਂ ਬਾਹਰ ਇੰਨਾ ਮੀਡੀਆ ਹੁੰਦਾ, ਮੀਡੀਆ ਦੇ ਵਿੱਚ ਉੱਚੀ ਉੱਚੀ ਬੋਲੋ ਵੀ ਸਾਨੂੰ ਏਦਾਂ ਟਾਈਮ ਨਹੀਂ ਦਿੱਤਾ ਜਾਂਦਾ, ਸਾਡੇ ਨਾਲ ਵਧੀਕੀ ਕੀਤੀ ਜਾਂਦੀ ਹੈ, ਸਾਡੇ ਨਾਲ ਦੇ ਬਰਾਬਰ ਮੈਂਬਰ ਪਾਰਲੀਮੈਂਟ ਨੂੰ ਪੈਰੋਲ ਨਹੀਂ ਦਿੱਤੀ ਗਈ, ਇੱਕ ਪਾਸੇ ਇੰਜੀਨੀਅਰ ਰਸ਼ੀਦ ਨੂੰ ਦਿੱਤੀ ਗਈ, ਸਾਨੂੰ ਨਹੀਂ ਦਿੱਤੀ ਗਈ। ਜਦ ਤੁਸੀਂ ਬੋਲੋਗੇ YouTube ਦੇ ਉੱਤੇ, ਨੈਸ਼ਨਲ ਮੀਡੀਆ ਦੇ ਉੱਤੇ, ਨਿਊਜ਼ਪੇਪਰ ਦੇ ਉੱਤੇ ਤੁਹਾਡੀ ਗੱਲ ਛਪੇਗੀ, ਉਹ ਪ੍ਰੈਸ਼ਰ ਬਣੇਗਾ ਸਰਕਾਰ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ ਵੀ ਬਣੇਗਾ, ਸੈਂਟਰ ਸਰਕਾਰ ਦੇ ਉੱਤੇ ਵੀ ਬਣੇਗਾ। ਪਤਾ ਨਹੀਂ ਤੁਸੀਂ ਕਿਉਂ ਚੁੱਪ ਹੋ। ਜੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਗੱਲ ਕਰੀਏ, ਉਹ ਜੇ ਇਲੈਕਸ਼ਨ ਜਿੱਤ ਗਏ, ਉਹਨਾਂ ਦੇ ਪਿਤਾ ਜੀ ਦੀ ਬਹੁਤ ਵੱਡੀ ਦੇਣ ਹੈ ਸਿੱਖ ਕੌਮ ਲਈ, ਉਹਨਾਂ ਦੇ ਕਰਕੇ ਵੀ ਇਲੈਕਸ਼ਨ ਜਿੱਤੇ, ਪਰ ਉਹਨਾਂ ਨੂੰ ਕੁਝ ਸਹਾਰਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਵੀ ਲੱਗਿਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਵੇਵ ਬਣੀ, ਉਸ ਵੇਵ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਇਲੈਕਸ਼ਨ ਜਿੱਤ ਜਾਂਦੇ ਆ, ਪਰ ਉਹ ਚੁੱਪ ਹੈ। ਦੂਜੇ ਪਾਸੇ ਇੰਜੀਨੀਅਰ ਰਸ਼ੀਦ ਉੱਚੀ ਉੱਚੀ ਹੁੱਬ ਹੁੱਬ ਕੇ ਆਪਣੇ ਉੱਤੇ ਹੋਏ ਜ਼ੁਲਮਾਂ ਦਾ ਗੱਲ ਕਰਦਾ ਹੈ ਵੀ ਕਿਵੇਂ ਪੁਰਾਣੀਆਂ ਸਰਕਾਰਾਂ ਨੇ, ਸੈਂਟਰ ਸਰਕਾਰਾਂ ਨੇ ਸਾਡੇ ਕਸ਼ਮੀਰੀਆਂ ਦੇ ਉੱਤੇ ਜ਼ੁਲਮ ਕੀਤਾ ਤੇ ਸਾਨੂੰ ਜਿਹੜੇ ਕਹਿ ਲਓ ਵੀ ਫਰੀਡਮ ਫਾਈਟਰ ਤੋਂ ਅੱਤਵਾਦੀ ਬਣਾਤਾ। ਹੋਇਆ ਤਾਂ ਪੰਜਾਬ ਨਾਲ ਵੀ ਇਹੀ, ਪੰਜਾਬ ਦੇ ਜਿਹੜੇ ਕਹਿ ਲਓ ਸੰਘਰਸ਼ ਕਰ ਰਹੇ ਸੀ ਯੋਧੇ, ਉਹ ਉਹਨਾਂ ਦੀ ਮੰਗਾਂ ਹੋਰ ਸੀ, ਅਨੰਦਪੁਰ ਦਾ ਮਤਾ ਸੀ, ਹੋਰ ਕਈ ਮੰਗਾਂ ਸੀ। ਉਹ ਕਦੋਂ ਇਹ ਮੂਵਮੈਂਟ, ਹੱਕੀ ਮੂਵਮੈਂਟ, ਮੰਗਾਂ ਦੇ ਉੱਤੋਂ ਮੂਵਮੈਂਟ ਜਿਹੜੀ ਹੱਕ ਦੇ ਤੁਹਾਡੇ ਮੰਗਦੇ ਮੰਗਦੇ ਕਦੋਂ ਇਹ ਟੈਰਰਿਸਟ ਮੂਵਮੈਂਟ ਬਣ ਗਈ, ਕਦੋਂ ਕਿਸੇ ਏਜੰਸੀਆਂ ਨੇ ਜਾਂ ਹੋਰਾਂ ਨੇ ਇਹਨਾਂ ਨੂੰ ਟੈਰਰਿਸਟ ਮੂਵਮੈਂਟ ਬਣਾਤਾ, ਪਤਾ ਹੀ ਨਹੀਂ ਲੱਗਿਆ। ਪਰ ਕੀ ਗੱਲ ਇਹ ਆ ਵੀ ਚੱਕ ਕੇ ਉਹ ਮੁੰਡੇ ਸਾਡੇ ਜਵਾਨ ਬੰਦੀ ਸਿੰਘ ਬਣਾਤੇ, ਅੱਜ ਉਹ ਬੁਢਾਪੇ 'ਚ ਆ ਚੁੱਕੇ ਆ। ਕਿਸੇ ਨੇ 30-30 ਸਾਲ ਦੀ ਕੈਦ ਕੱਟ ਲਈ, ਕਿਸੇ ਨੇ 20-20 ਸਾਲ ਦੀ ਕੱਟ ਲਈ, ਫਿਰ ਵੀ ਉਹਨਾਂ ਨੂੰ ਪੈਰੋਲ ਨਹੀਂ ਮਿਲਦੀ। ਇੱਕ ਪਾਸੇ ਜੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫ ਕੀਤਾ ਜਾ ਸਕਦਾ ਹੈ, ਤਾਂ ਹੋਰ ਕਾਤਲਾਂ ਨੂੰ ਵੀ ਕੀਤਾ ਜਾ ਸਕਦਾ ਹੈ। ਪਰ ਗੱਲ ਹੈ ਵੀ ਸਿੱਖ ਕੌਮ ਦੇ ਵਿੱਚ ਕੋਈ ਐਡਾ ਤਕੜਾ ਬੁਲਾਰਾ ਹੀ ਨਹੀਂ ਜਿਹੜਾ ਗੱਲ ਚੱਕ ਸਕੇ। ਜਿਹੜੇ ਸਾਡੇ ਸਿੱਖ ਕੌਮ ਦੇ ਲੀਡਰ ਹੈ, ਉਹ ਸੈਂਟਰ ਸਰਕਾਰਾਂ ਦੇ ਅੱਗੇ ਗੋਡੇ ਟੇਕ ਚੁੱਕੇ ਹੈ। ਜਿਨ੍ਹਾਂ ਨੂੰ ਪ੍ਰਮਾਤਮਾ ਨੇ ਤਾਕਤ ਬਖਸ਼ੀ ਹੈ, ਉਹ ਚੁੱਪ ਹੈ। ਜਿਹੜੇ ਬੋਲ ਸਕਦੇ ਆ, ਉਹਨਾਂ ਨੂੰ ਪਬਲਿਕ ਸਾਥ ਨਹੀਂ ਦਿੰਦੀ, ਉਹਨੂੰ ਪਬਲਿਕ ਤਾਕਤ ਨਹੀਂ ਦਿੰਦੀ, ਜਿਹੜੇ ਬੋਲ ਸਕਦੇ ਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਸੈਂਕੜੇ ਨੌਜਵਾਨਾਂ ਨੂੰ ਅੰਮ੍ਰਿਤ ਛਕਾ ਕੇ ਸਿੱਖੀ ਦੇ ਲੜ ਲਾਇਆ ਸੀ, ਅਸੀਂ ਮੰਨਦੇ ਹਾਂ ਉਹ ਪਹਿਲਾਂ ਪਤਿਤ ਸੀ, 100 ਗਲਤੀਆਂ ਹੋਣੀਆਂ, ਪਰ ਭਾਵੇਂ ਡਰਾਮਾ ਹੀ ਕਰਦਾ ਹੋਣਾ, ਪਰ ਕੁਝ ਸਿੱਖੀ ਵਾਲੇ ਪਾਸੇ ਤੁਰਿਆ ਤੇ ਲੋਕਾਂ ਨੂੰ ਪ੍ਰੇਰ ਕੇ ਤੋਰਿਆ ਤਾਂ ਸੀ।
ਗੱਲ ਇਹ ਹੈ, ਭਾਈ ਸਰਬਜੀਤ ਸਿੰਘ ਖਾਲਸਾ ਨੂੰ ਬੇਨਤੀ ਹੈ ਵੀ ਉਹ ਸੰਸਦ ਦੇ ਅੰਦਰ ਤੇ ਬਾਹਰ ਦੋਵੇਂ ਪਾਸੇ ਗੱਲ ਚੱਕਣ, ਤਾਂ ਕਿ ਸਰਕਾਰਾਂ ਦੇ ਉੱਤੇ ਪ੍ਰੈਸ਼ਰ ਬਣ ਸਕੇ। ਜੇ ਇੰਜੀਨੀਅਰ ਰਸ਼ੀਦ ਨੂੰ ਪੈਰੋਲ ਮਿਲ ਸਕਦੀ ਹੈ ਤਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਵੀ ਮਿਲ ਜਾਣੀ ਚਾਹੀਦੀ ਸੀ। ਇਹ ਇੱਕ ਸਾਡਾ ਵਿਚਾਰ ਹੈ। ਨਹੀਂ ਹੈ ਪੈਰੋਲ ਦੇਣੀ, ਸਰਕਾਰ ਨੂੰ ਲੱਗਦਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕਸੂਰਵਾਰ ਹੈ, ਜੇ ਉਹਨਾਂ ਨੇ ਕੋਈ ਜ਼ੁਲਮ ਕੀਤਾ ਹੈ, NSA ਤਹਿਤ ਬੰਦ ਕੀਤਾ, ਸਰਕਾਰ ਉਹਨਾਂ ਨੂੰ ਜੇਲ੍ਹ 'ਚ ਹੀ ਰੱਖੇ। ਪਰ ਭਾਈ ਸਰਬਜੀਤ ਸਿੰਘ ਖਾਲਸਾ, ਜੋ ਕਿ ਇਹਨਾਂ ਨੇ ਮਤਲਬ ਪੰਜਾਬ ਦੇ ਸਿੱਖਾਂ ਨੇ ਉਹਨਾਂ ਨੂੰ ਵੋਟ ਪਾਈ, ਪੰਥ ਨੇ ਉਹਨਾਂ ਨੂੰ ਵੋਟ ਪਾਈ, ਉਹਨਾਂ ਦੀ ਪੰਥ ਨੂੰ ਕੀ ਦੇਣ ਹੈ? ਉਹਨਾਂ ਨੂੰ ਤਾਂ ਪੰਥ ਲਈ ਆਵਾਜ਼ ਚੱਕਣੀ ਚਾਹੀਦੀ ਹੈ, ਆਪਣੀ ਗੱਲ ਸੰਸਦ ਤੱਕ ਪਹੁੰਚਾਉਣੀ ਚਾਹੀਦੀ ਹੈ। ਅੱਧਾ ਸਮਾਂ ਲੰਘ ਗਿਆ, ਅੱਧਾ ਲੰਘ ਜਾਣਾ ਹੈ। ਜੇ ਇਸੇ ਤਰ੍ਹਾਂ ਭਾਈ ਸਰਬਜੀਤ ਸਿੰਘ ਖਾਲਸਾ ਦਾ ਵਤੀਰਾ ਰਿਹਾ ਤਾਂ ਲੋਕ ਜਿੰਨੀ ਜਲਦੀ ਉੱਤੇ ਚੱਕਦੇ ਆ, ਉਨੀ ਜਲਦੀ ਲੋਕ ਥੱਲੇ ਵੀ ਉਤਾਰਦੇ ਆ।